ਕੱਲ ਕਿਸਾਨਾਂ ਦੀ ਦਿੱਲੀ ਕੂਚ ਦੀ ਤਿਆਰੀ ਹੈਗੀ ਹੈ, ਉਸੇ ਦੇ ਵਿਚਕਾਰ ਕਿਸਾਨ ਆਪਣੀਆਂ ਤਿਆਰੀਆਂ ਕਰ ਰਹੇ, ਦੇਖ ਰਹੇ ਕਿ ਆਸ-ਪਾਸ ਕੋਈ ਅਜਿਹਾ ਮਾਹੌਲ ਤਾਂ ਨਹੀਂ ਪੈਦਾ ਹੋ ਰਿਹਾ ਜਿਸ ਦੇ ਨਾਲ ਕਿਸਾਨਾਂ ਨੂੰ ਕੋਈ ਦਿੱਕਤ ਦਾ ਸਾਹਮਣਾ ਕਰੇ। ਇੱਕ ਇੱਕ ਤਿਆਰੀ ਕੀਤੀ ਜਾ ਰਹੀ ਹੈ। ਪ੍ਰੋਕਲੇਨ ਮਸ਼ੀਨਾਂ, ਜੀਸੀਬੀ ਮਸ਼ੀਨਾਂ, ਅਲੱਗ-ਅਲੱਗ ਟਰੈਕਟਰ ਤਿਆਰ ਕੀਤੇ। ਬਲਵੰਤ ਸਿੰਘ ਬਹਿਰਾਮਕੇ ਮੇਰੇ ਨਾਲ ਮੌਜੂਦ ਹੈ। ਬਹਿਰਾਮਕੇ ਸਾਹਿਬ, ਤਿਆਰੀਆਂ ਕਿਸ ਤਰ੍ਹਾਂ ਦੀ ਚੱਲ ਰਹੀਆਂ ਹੈਗੀਆਂ?
ਦੇਖੋ ਆਸ਼ੂ ਜੀ, ਜਿਸ ਤਰ੍ਹਾਂ ਸਰਕਾਰ ਨੇ ਬੜੇ ਵੱਡੇ ਪ੍ਰਬੰਧ ਸਾਨੂੰ ਇਸ ਦੇਸ਼ ਦੇ ਦੁਸ਼ਮਣ ਸਮਝ ਕੇ ਕੀਤੇ ਹੋਏ ਨੇ, ਅਸੀਂ ਆਪਣੇ ਵੱਲੋਂ ਉਹ ਛੋਟੇ-ਮੋਟੇ ਪੁਖਤਾ ਪ੍ਰਬੰਧ ਕੀਤੇ ਨੇ ਵੀ ਜਿਨ੍ਹਾਂ ਦੇ ਨਾਲ ਜਿਹੜੀ ਉਹ ਬੈਰੀਕੇਡਿੰਗ ਦਾ ਰਸਤਾ ਹੈਗਾ ਉਹਨਾਂ ਨੂੰ ਪਾਸੇ ਹਟਾ ਕੇ, ਜਿਹੜੀ ਸਾਡੀ ਪਹਿਲ ਆ, ਪਹਿਲ ਇਹ ਹੋਵੇਗੀ ਵੀ ਸਾਰੇ ਆਗੂ ਸਾਹਿਬਾਨ ਜਾ ਕੇ ਉਸ ਜਿਹੜੀ ਬੈਰੀਕੇਡਿੰਗ ਦੇ ਸਾਰੇ ਅਧਿਕਾਰੀ, ਕਰਮਚਾਰੀ, ਉੱਚ ਅਧਿਕਾਰੀ ਨੇ, ਉਹਨਾਂ ਨਾਲ ਬੜੇ ਤਰੀਕੇ ਦੇ ਨਾਲ ਗੱਲਬਾਤ ਕਰਾਂਗੇ ਵੀ ਤੁਸੀਂ ਇਸ ਚੀਜ਼ ਨੂੰ ਪਾਸੇ ਹਟਾ ਦਿਓ, ਕਿਉਂਕਿ ਕਿਸਾਨ ਦੇ ਦੋ ਪੁੱਤ ਨੇ। ਇੱਕ ਪੁੱਤ ਉਹ ਜਿਹੜਾ ਬਾਪ ਦੇ ਆਖੇ ਲਾ ਕੇ ਮੋਢੇ ਤੇ ਕਹੀ ਰੱਖ ਕੇ ਤੇ ਖੇਤਾਂ ਨੂੰ ਪਾਣੀ ਲਾਉਂਦਾ, ਇੱਕ ਪੁੱਤ ਉਹ ਹੈ ਜਿਹੜਾ ਸਰਕਾਰ ਦੀ ਨੌਕਰੀ ਕਰਦਾ ਤੇ ਸਰਕਾਰ ਦੇ ਕਹੇ ਤੇ ਚੱਲਦਾ। ਜਿਸ ਤਰ੍ਹਾਂ 13 ਤਰੀਕ ਤੋਂ ਲੈ ਕੇ ਸਾਡੇ ਤੇ ਅੰਧਾ ਧੁੰਦ ਜਿਹੜੇ ਅਥਰੂ ਗੈਸ ਦੇ ਗੋਲੇ ਵਰਸੇ ਨੇ, ਬੁਲਟ ਵਰਤੀਆਂ ਨੇ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਮੈਂ ਸਮਝਣਾ ਵੀ ਲੋਕਤੰਤਰ ਦਾ ਸ਼ਰੇਆਮ ਘਾਣ ਹੋ ਰਿਹਾ। ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਜੇ ਇਸ ਤਰ੍ਹਾਂ ਜਮਹੂਰੀਅਤ ਦਾ ਘਾਣ ਹੋਵੇਗਾ ਤੇ ਫਿਰ ਇਹ ਜਿਹੜੇ ਲੋਕ ਨੇ ਇਹ ਕਿਸ ਤਰ੍ਹਾਂ ਵਸੇਬਾ ਕਰਨਗੇ? ਅਸੀਂ ਕੀ ਲੋਕਾਂ ਤੋਂ, ਇਹ ਕੀ ਸਰਕਾਰਾਂ ਤੋਂ ਕੀ ਮੰਗ ਸਕਨੇ ਆ? ਕਿਉਂਕਿ ਅਸੀਂ ਉਹ ਲੋਕ ਆ ਜਿਨ੍ਹਾਂ ਨੇ ਵੋਟਾਂ ਪਾ ਕੇ ਇਹਨਾਂ ਸਰਕਾਰਾਂ ਨੂੰ ਬਣਾਇਆ ਔਰ ਕੁਰਸੀਆਂ ਤੇ ਬਿਠਾਇਆ ਹੋਇਆ, ਪਰ ਅੱਜ ਸਾਡੇ ਨਾਲ ਇਦਾਂ ਦਾ ਜਿਹੜਾ ਸਲੂਕ ਕੀਤਾ ਜਾ ਰਿਹਾ ਹੈ, ਮੈਂ ਸਮਝਾਂਗਾ ਕੇਂਦਰ ਸਰਕਾਰ ਦਾ ਕਿਸਾਨਾਂ ਤੇ ਮਜ਼ਦੂਰਾਂ ਦੇ ਪ੍ਰਤੀ ਵਤੀਰਾ ਸਹੀ ਨਹੀਂ। ਇਸ ਨੀਅਤ ਤੇ ਨੀਤੀ ਨੂੰ ਸਾਫ਼ ਕਰੇ, ਤਾਂ ਕਰਕੇ ਸਾਡੀਆਂ ਜਿਹੜੀਆਂ ਮੰਗਾਂ ਦੇ ਉੱਪਰ ਗੌਰ ਕਰਕੇ ਉਹਨਾਂ ਨੂੰ ਪੂਰੀਆਂ ਕੀਤਾ ਜਾਵੇ।
ਹੁਣ ਕੋਈ ਆਇਆ ਨਹੀਂ ਕੇਂਦਰ ਸਰਕਾਰ ਦਾ ਸੁਨੇਹਾ ਤੁਹਾਡੇ ਤੱਕ?
ਅਜੇ ਤੱਕ ਕੋਈ ਸਾਡੇ ਤੱਕ ਸੁਨੇਹਾ ਪਹੁੰਚਿਆ ਨਹੀਂ। ਜੇਕਰ ਪਹੁੰਚੇਗਾ ਤੇ ਤੁਹਾਡੇ ਨਾਲ ਰੂਬਰੂ ਜ਼ਰੂਰ ਕੀਤਾ ਜਾਵੇਗਾ।
ਤੁਸੀਂ ਇੱਥੇ ਪਹੁੰਚੇ ਸੀ, ਟਿੱਪਰ ਲਾਏ ਗਏ Punjab ਸਰਕਾਰ ਵੱਲੋਂ, ਕੀ ਗੱਲਬਾਤ ਹੋਈ ਅਧਿਕਾਰੀਆਂ ਨਾਲ ਤੁਹਾਡੀ?
ਇਹ ਰੋਡ ਜਿਹੜੀ ਮੋਹਾਲੀ ਬਨੂੜ ਨੂੰ ਜਾ ਰਹੀ ਆ ਤੇ ਵੱਡੀ ਰੋਡ ਸਿੱਧੀ ਜਿਹੜੀ ਉਹ ਦਿੱਲੀ ਨੂੰ ਜਾ ਰਹੀ ਆ। ਇਹ ਆਪਾਂ ਸ਼ੰਭੂ ਤੋਂ ਹੁਣ ਚੱਲ ਕੇ ਇੱਥੇ ਆਏ ਤੇ ਸਾਨੂੰ ਪਤਾ ਲੱਗਾ, ਇੱਥੋਂ ਦੇ ਬਜ਼ੁਰਗਾਂ ਨੇ ਦੱਸਿਆ ਵੀ ਅਸੀਂ ਲੰਗਰ ਲੈ ਕੇ ਇਹਨਾਂ ਪਿੰਡਾਂ ਵਿੱਚੋਂ ਆਉਣੇ ਆ, ਜਿਹੜੇ ਸਾਰੇ ਕਿਸਾਨਾਂ ਵਾਸਤੇ, ਜਿਹੜੇ ਸ਼ੰਭੂ ਬਾਰਡਰ ਤੇ ਕਿਸਾਨ ਅੰਦੋਲਨ ਦੀ ਲੜਾਈ ਸੰਘਰਸ਼ ਕਰਦੇ ਪਏ ਨੇ ਉਹਨਾਂ ਵਾਸਤੇ। ਤੇ ਸਾਨੂੰ ਜਿਵੇਂ ਹੀ ਪਤਾ ਲੱਗਿਆ ਫੌਰੀ ਤੌਰ ਤੇ ਅਸੀਂ, ਮੇਰੇ ਨਾਲ ਸਰਦਾਰ ਚਮਕੌਰ ਸਿੰਘ ਜੀ, ਹੋਰ ਸਾਡੇ ਕਿਸਾਨ ਆਗੂ ਸਾਹਿਬਾਨ ਨਾਲ ਨੇ, ਅਸੀਂ ਇੱਥੇ ਆਣ ਕੇ ਇੱਥੋਂ ਦੇ ਜਿਹੜੇ ਸਿਕਿਉਰਿਟੀ ਦੇ ਮੇਨ ਨੇ ਹੈਗੇ ਇੰਚਾਰਜ ਡੀਐਸਪੀ ਸਾਹਿਬ, ਉਹਨਾਂ ਨਾਲ ਸਰਦਾਰ ਬੂਟਾ ਸਿੰਘ ਨਾਲ ਗੱਲ ਕੀਤੀ, ਇੱਥੇ ਮੈਡਮ ਐਸਡੀਐਮ ਸਾਹਿਬ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕੀਤੀ ਵੀ ਇਦਾਂ ਦੀ ਰੁਕਾਵਟ ਜਿਹੜੀ ਏ ਉਹ ਨਾ ਕੀਤੀ ਜਾਵੇ। ਜੇ ਟਿੱਪਰ ਵਗੈਰਾ ਕੁਝ, ਵੇਖੋ ਸਾਡਾ ਸ਼ਾਂਤਮਈ ਮਾਹੌਲ ਆ, ਤੁਹਾਨੂੰ ਪਤਾ ਇੱਕ ਸਾਲ ਅਸਾਂ ਪਹਿਲਾਂ ਆਪਾਂ ਦਿੱਲੀ ਦੇ ਬਾਰਡਰਾਂ ਦੇ ਉੱਪਰ ਸੰਘਰਸ਼ ਕੀਤਾ ਹੈਗਾ ਤੇ ਉਹ ਬੜੇ ਪ੍ਰੇਮ ਸਤਿਕਾਰ ਜ਼ਬਰ ਦਾ ਜਿਹੜਾ ਟਾਕਰਾ ਹੈਗਾ ਉਹ ਸਬਰ ਨਾਲ ਕੀਤਾ। ਹੁਣ ਵੀ ਅਸੀਂ ਇਸੇ ਤਰ੍ਹਾਂ ਦੇਖੋ 150 ਤੋਂ ਵੱਧ ਜਿਹੜਾ ਸਾਡਾ ਨੌਜਵਾਨ ਏ, ਬਜ਼ੁਰਗ ਏ, ਉਹ ਇਹਨਾਂ ਸਰਕਾਰਾਂ ਨੇ ਫੱਟੜ ਕਰ ਦਿੱਤਾ। ਅਸੀਂ ਫਿਰ ਵੀ ਬੜਾ ਵੱਡਾ ਜੇਰਾ ਰੱਖ ਕੇ, ਦਿਲ ਤੇ ਹੱਥ ਰੱਖ ਕੇ ਇਸ ਸੰਘਰਸ਼ ਨੂੰ ਅੱਗੇ ਵਧਾ ਰਹੇ ਹੈਗੇ ਆ ਤੇ ਅਸੀਂ ਫਿਰ ਵੀ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਆ, ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ, ਚੈਨਲ ਰਾਹੀਂ ਬੇਨਤੀ ਕਰਾਂਗੇ ਵੀ ਇਸ ਚੀਜ਼ ਨੂੰ ਪਿੱਛੇ ਹਟਾਇਆ ਜਾਵੇ ਤੇ ਸਾਨੂੰ ਅੱਗੇ ਵਧਣ ਦਿੱਤਾ ਜਾਵੇ ਤੇ ਸਾਨੂੰ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਨੂੰ ਪੂਰੇ ਤੌਰ ਤੇ ਸਹੀ ਕੀਤਾ ਜਾਵੇ।
ਦਿੱਲੀ ਕਿੰਨੇ ਵਜੇ ਕੂਚ ਕਰਨਾ ਕੱਲ?
ਦਿੱਲੀ ਕੱਲ ਨੂੰ ਸਾਡੇ ਸਾਰੇ ਆਗੂਆਂ ਵੱਲੋਂ ਰਣਨੀਤੀ ਬਣਾ ਕੇ 11 ਵਜੇ ਦੀ ਕਾਲ ਦਿੱਤੀ ਹੋਈ ਆ, ਅੱਗੇ ਅਸੀਂ ਕੂਚ ਕਰਾਂਗੇ ਔਰ ਸਾਡਾ ਜਿਹੜਾ ਪੀਸਫੁਲੀ ਕੰਮ ਹੋਵੇਗਾ।
ਤਾਂ ਕਿਸਾਨ ਦਿੱਲੀ ਜਾਣ ਦਾ ਹੋਕਾ ਦੇ ਚੁੱਕੇ, ਤਿਆਰੀਆਂ ਕਰ ਰਹੇ ਹੈਗੇ, ਜਾਇਜ਼ਾ ਲਿਆ ਜਾ ਰਿਹਾ ਹੈਗਾ। ਤਾਂ ਹੁਣ ਦੇਖਣਾ ਕਿ ਉਸ ਤੋਂ ਪਹਿਲਾਂ ਕੀ ਕੇਂਦਰ ਸਰਕਾਰ ਕੋਈ ਕਿਸਾਨਾਂ ਦੇ ਨਾਲ ਗੱਲਬਾਤ ਕਰਦੀ ਹੈ, ਪਰ ਹਾਲਾਂਕਿ ਸਾਡੇ ਸੋਰਸਸ ਲਗਾਤਾਰ ਜਾਣਕਾਰੀ ਦੇ ਰਹੇ ਕਿ ਅਧਿਕਾਰੀ ਲਗਾਤਾਰ ਰਾਬਤਾ ਕਾਇਮ ਕਰ ਰਹੇ ਨੇ। ਕੈਮਰਾ ਪਰਸਨ ਅਜੇ ਦੇ ਨਾਲ ਆਸ਼ੂ ਅਨੇਜਾ, living India news, Shambhu.